ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ। ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ।
ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ। ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ।
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ।
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ।
ਮੈਨੂੰ ਜੋਗ ਕੀ ਤੋਈ ਜੀ, ਇੱਕ ਤੇਰਾ ਨਾਮ ਮੰਗਣਾ। ਨਾਮ ਮੰਗਣਾ, ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ।
ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ। ਨਾਮ ਮੰਗਣਾ, ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ।
ਨਿਰਗੁਣਿਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ।
ਨਿਰਗੁਣਿਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ ਪਿਆ ਮਹਿਰਮਤ ਹੋਈ ਜੀ, ਇੱਕ ਤੇਰਾ ਨਾਮ ਮੰਗਣਾ। ਨਾਮ ਮੰਗਣਾ, ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ।
ਨਾਮ ਮੰਗਣਾ, ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ। ਨਾਮ ਮੰਗਣਾ, ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ।
ਨਿਰਗੁਣਿਆਰੇ ਕੋ ਗੁਣ ਨਾਹੀ, ਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ ਪਿਓਈ ਜੀ, ਇੱਕ ਤੇਰਾ ਨਾਮ ਮੰਗਣਾ। ਨਾਮ ਮੰਗਣਾ, ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ।
ਨਾਮ ਮੰਗਣਾ, ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ। ਨਾਮ ਮੰਗਣਾ, ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ।
ਤਰਸ ਪਿਆ ਮਹਿਰਮਤ ਹੋਈ, ਤਰਸ ਪਿਆ ਮਹਿਰਮਤ ਹੋਈ।
ਤਰਸ ਪਿਆ ਮਹਿਰਮਤ ਹੋਈ, ਤਰਸ ਪਿਆ ਮਹਿਰਮਤ ਹੋਈ।
ਸਤਿਗੁਰ ਸੱਜਣ ਮਿਲਿਆ ਜੀ, ਇੱਕ ਤੇਰਾ ਨਾਮ ਮੰਗਣਾ। ਨਾਮ ਮੰਗਣਾ, ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ।
ਨਾਮ ਮੰਗਣਾ, ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ। ਨਾਮ ਮੰਗਣਾ, ਨਾਮ ਤੋਂ ਬਿਨਾਂ ਕੀ ਹੋਰ ਮੰਗਣਾ ਜੀ, ਇੱਕ ਤੇਰਾ ਨਾਮ ਮੰਗਣਾ।